ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ ਆਪਾਂ, ਕਿਉਂਕਿ ਪੰਜਾਬ ਨੂੰ ਕਿਸੇ ਦੀ ਨਜ਼ਰ ਹੀ ਲੱਗ ਗਈ ਪੰਜਾਬੀਓ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾ ਨੰਬਰ ਤਾਂ ਕਿਉਂਕਿ ਗੜਿਆਂ ਦਾ ਅਲਰਟ ਕਰਤਾ ਵੀ ਪੰਜਾਬ ਦੇ ਵਿੱਚ ਫੇਰ ਮੀਂਹ ਪਊਗਾ ਹੱਦ ਤੋਂ ਜ਼ਿਆਦਾ ਤੇ ਗੜੇ ਪੈਣਗੇ, ਕਿਉਂਕਿ ਗੜੇ ਆਉਣਗੇ ਪੰਜਾਬੀਓ। ਦੂਜਾ ਨੰਬਰ, ਪੰਜਾਬ ਦੇ ਵਿੱਚ ਫੇਰ ਪਾਣੀ ਦੀ ਮਾਤਰਾ ਇੱਕ ਵਾਰੀ ਫੇਰ ਵਧੂਗੀ। ਫਲੱਡ ਖੋਲ ਦਿੱਤੇ ਗਏ ਆ, ਪਾਣੀ ਦੀ ਮਾਤਰਾ ਪੰਜਾਬ ਦੇ ਵਿੱਚ ਫੇਰ ਵਧੀ ਜਾਂਦੀ ਆ। ਜਿਸ ਤਰ੍ਹਾਂ ਹੜ੍ਹ ਪੀੜਤਾਂ ਕਰਕੇ ਪਹਿਲਾਂ ਕਿਉਂਕਿ ਪਾਣੀ ਨੇ ਹਨੇਰੀ ਲਿਆਤੀ ਸੀ ਪੰਜਾਬ ਦੇ ਵਿੱਚ, ਅੱਧਾ ਪੰਜਾਬ ਹੀ ਡੁੱਬ ਚੁੱਕਿਆ ਸੀ ਆ, ਕਈ ਸੂਬੇ ਪੰਜਾਬ ਦੇ ਡੁੱਬ ਚੁੱਕੇ ਸੀ, ਕਿਉਂਕਿ ਜਿਹੜੇ ਡੁੱਬੇ ਸੀ ਉਹਨਾਂ ਨੂੰ ਪਤਾ, ਕਿਉਂਕਿ ਜਿਹਦੇ ਨਾਲ ਬਣਦੀ ਆ ਉਸੇ ਨੂੰ ਪਤਾ ਹੁੰਦਾ ਪੰਜਾਬੀਓ, ਦੂਜੇ ਦੇ ਭਾਅ ਦਾ ਤਾਂ ਤਮਾਸ਼ਾ ਹੁੰਦਾ, ਕਿਉਂਕਿ ਜਿਹਦੇ ਨਾਲ ਬਣਦੀ ਆ, ਜਿਹਦੇ ਨਾਲ ਆਪ ਹੁੰਦੀ ਆ, ਕੁਦਰਤ ਕਮਾਲ ਦਿਖਾਉਂਦੀ ਆ ਭਗਵਾਨ, ਕਿਉਂਕਿ ਉਸੇ ਨੂੰ ਪਤਾ ਹੁੰਦਾ। ਪੰਜਾਬ ਦੇ ਵਿੱਚ ਗੜਿਆਂ ਦਾ ਅਲਰਟ ਕਰਤਾ ਤੇ ਫਲੱਡ ਫੇਰ ਖੋਲੇ ਗਏ ਆ ਪੰਜਾਬ ਦੇ ਵਿੱਚ ਪੰਜਾਬੀਓ, ਪੰਜਾਬ ਨੂੰ ਨਜ਼ਰ ਲੱਗ ਗਈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਸਾਰੇ ਪੰਜਾਬੀ, ਕਿਉਂਕਿ ਪੰਜਾਬ ਦੇ ਪੰਜਾਬ ਹੋਣ ਦੇ ਨਾਤੇ ਪੰਜਾਬੀਆਂ ਦੇ, ਕਿਉਂਕਿ ਸਾਰੇ ਪੰਜਾਬੀਆਂ ਨੂੰ ਪਤਾ ਲੱਗ ਜੇ। ਪੰਜਾਬੀਓ, ਇਹ ਵੀਡੀਓ ਆਪਦਾ ਫਰਜ਼ ਸਮਝ ਕੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਨਵੀਂ ਅਪਡੇਟ ਸੁਣਨ ਦੇ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੇਂ ਮੁੱਦੇ ਸੁਣਨ ਦੇ ਲਈ ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਧੰਨਵਾਦ ਜੀ।